ਪਰਮਪਿਤਾ ਪ੍ਰਮਾਤਮਾ, ਸ੍ਰਿਸ਼ਟੀ ਕਰਤਾ, ਪੂਰੀ ਦੁਨੀਆ ਦੇ ਮਾਲਕ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਬੜੀ ਹੀ ਸ਼ਰਧਾ ਪੂਰਵਕ 17 ਅਕਤੂਬਰ ਨੂੰ ਆ ਰਿਹਾ ਵਾ ਔਰ ਉਸੇ ਲੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਅਤੇ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ, ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਇੱਕ ਵਿਸ਼ਾਲ ਸਮਾਗਮ ਜਿਹੜਾ ਕਿ ਜੋ 24 ਨਵੰਬਰ ਨੂੰ ਗੁਰੂ ਨਾਨਕ ਭਵਨ ਦੇ ਵਿੱਚ ਬੜੇ ਹੀ ਸ਼ਰਧਾ ਪੂਰਵਕ ਕਰਾਇਆ ਜਾਣਾ ਵਾ। ਤਾਂ ਅੱਜ ਜ਼ਿਲ੍ਹਾ ਲੁਧਿਆਣੇ ਦੇ ਸਾਰੇ ਹੀ ਪਦਾਧਿਕਾਰੀਆਂ ਦੀ ਅੱਜ ਮੀਟਿੰਗ ਹੋਈ ਹੈ ਔਰ ਸਰਬ ਸਹਿਮਤੀ ਨਾਲ ਸਾਰਿਆਂ ਨੇ ਪਾਸ ਕਰਿਆ ਵਾ ਔਰ ਉਹਦੇ ਵਿੱਚ ਨਵ ਨਿਯੁਕਤ ਸਾਡੇ ਅਹੁਦੇਦਾਰ ਜਿਹੜੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ, ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਦੇ, ਉਹਨਾਂ ਨੂੰ ਵਿਸ਼ੇਸ਼ ਅੱਜ ਸਨਮਾਨਿਤ ਕੀਤਾ ਗਿਆ ਵਾ ਔਰ ਅੱਜ ਸਾਰੇ ਹੀ ਪਦਾਧਿਕਾਰੀਆਂ ਦੀ ਡਿਊਟੀ ਲਾਈ ਗਈ ਹੈ ਕਿ ਸਮਾਗਮ ਨੂੰ ਕਾਮਯਾਬ ਕਰਨ ਦੇ ਲਈ, ਕਿਉਂਕਿ ਸਮਾਗਮ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਆਸ਼ੀਰਵਾਦ ਦੇਣ ਵਾਸਤੇ ਸਵਾਮੀ ਚੰਦਰਪਾਲ ਨਾਰਿਆ ਜੀ,
ਆਈ ਹੈ।
ਭਾਵਾਦਸ ਦੇ ਧਰਮ ਗੁਰੂ ਅਤੇ ਸਰਵੋੱਚ ਨਿਰਦੇਸ਼ਕ ਅਤੇ ਕੇਂਦਰੀ ਪਦਾਧਿਕਾਰੀ ਜਿਹੜੇ ਆ ਪੂਰੇ ਭਾਰਤ ਦੇ ਵਿੱਚੋਂ ਪਹੁੰਚ ਕੇ ਆਪਣੇ ਪ੍ਰਵਚਨ ਕਰਨਗੇ ਔਰ ਉਹਦੇ ਨਾਲ ਨਾਲ ਭਜਨ ਮੰਡਲੀਆਂ ਜਿਹੜੇ ਆ, ਭਜਨ ਮੰਡਲੀਆਂ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਭਜਨਾਂ ਦਾ ਗੁਣਗਾਨ ਕਰਨਗੇ
ਵੀਰ ਸੁਭਾਅ ਸਿੰਘ ਚੌਹਾਲ ਜੀ, ਵੀਰ ਸੁਭਾਸ਼ ਸੋਢੀ ਜੀ, ਵੀਰ ਸੁਨੀਲ ਲਾਂਬਾ ਜੀ।
और उस परिवार के सबका ही पावन प्रगट दिवस को बड़ी खूबसूरती के साथ मनाना है, जिसकी समय और जगह परम आदरणीय विशेष लुधियाना।
ਔਰ ਵਿਸ਼ਾਲ ਜਿਹੜਾ ਵਾ ਲੰਗਰ ਜਿਹੜਾ ਵਾ ਉਹ ਅਟੂਟ ਵਰਤੇਗਾ। ਤਾਂ ਇਸ ਕਰਕੇ ਅੱਜ ਲੁਧਿਆਣੇ ਦੇ ਵਿੱਚ ਇਹ ਮੀਟਿੰਗ ਕੀਤੀ ਗਈ ਹੈ ਔਰ ਸਾਰੇ ਕਾਰਜਕਰਤਾਵਾਂ ਦੀ ਡਿਊਟੀ ਲਾਈ ਗਈ ਹੈ।
ਜਿਹੜਾ ਲਿਮਟਾ ਬੱਸ ਸਰਵਿਸ ਆਪਾਂ ਕੀਤਾ ਗਠਨ, ਉਹ ਕਿਸੇ ਵੀ ਸੰਗਠਨ ਦੇ ਵਿੱਚ ਚੱਲ ਰਹੇ ਆ।
ਔਰ ਅੱਜ ਤੋਂ ਮੈਂ ਸਮਝਦਾ ਵਾਂ ਕਿ ਵਿਸ਼ੇਸ਼ ਰੂਪ ਦੇ ਵਿੱਚ ਜੋ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਆ ਰਿਹਾ ਵਾ,
ਜਿਹੜੇ ਪਰਿਵਾਰ ਧਰਮ ਸਮਾਜ ਦੀ ਫਿਲਾਸਫੀ ਨੂੰ ਜਾਣਦੇ।
लोक प्रगट दिवस भी जो कभी परमात्मा की सिर्फ एक मूर्ति, एक चित्र लेके ट्राली में घूमते और जब भी कोई कुछ भी लेता
14 ਦਿਨ ਪਹਿਲਾਂ, 7 ਦਿਨ ਪਹਿਲਾਂ ਅਤੇ 4 ਦਿਨ ਪਹਿਲਾਂ ਅਖੰਡ ਜੋਤ ਜਿਹੜੀ ਹੈ ਸਾਰੇ ਹੀ ਵੀਰਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜੀ ਆ ਸਥਾਪਿਤ ਕਰਨੀ ਹੈ।
ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਵੀਰ ਚੰਦਰਪਾਲ ਨਾਰੀਆ ਜੀ।
ਔਰ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਜਿਹੜੀ ਆ ਉਹ ਹਰ ਸਾਲ ਸਾਡੇ ਵੀਰ ਜਿਹੜੇ ਆ ਪਦਾਧਿਕਾਰੀ ਆ, ਉਹ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪਾਵਨ ਤੀਰਥ ਅੰਮ੍ਰਿਤਸਰ ਤੋਂ ਜੋਤ ਜਿਹੜੀ ਆ ਲਿਆ ਕੇ ਆਪਣੇ ਘਰਾਂ ਦੇ ਵਿੱਚ ਸਥਾਪਿਤ ਕਰਦੇ ਆ।
गूंज हो रही है, चारों पासे गूंज हो रही है। उसी कड़ी में और खूबसूरती और लुधियाना शहर ने, पंजाब ने, पूरे देश को, पूरी दुनिया को मर्यादा में बांधा और कितनी खूबसूरती के साथ, जितनी खूबसूरती के साथ पंजाब वासियों ने परमात्मा का प्रकट मनाया जाएगा, वही हर साल की तरह जैसे हम सभी हर वर्ष लुधियाना की पवित्र धरती पर इस दिन को बड़ी श्रद्धा के साथ मनाते हैं।
ਔਰ ਮੈਂ ਸਮਝਦਾ ਵਾਂ ਕਿ ਇਹ ਦਿਨ ਜਿਹੜਾ ਵਾ ਇਹ ਸਭ ਤੋਂ ਪਵਿੱਤਰ ਦਿਨ ਹੈ ਔਰ ਸਾਰੇ ਇਹਨੂੰ ਪੂਰੀ ਸ਼ਰਧਾ ਪੂਰਵਕ ਮਨਾਉਂਦੇ ਆ। ਤਾਂ ਜਿੱਥੇ ਜਿੱਥੇ ਕਾਰਜਕਰਤਾਵਾਂ ਦੀ ਡਿਊਟੀ ਲਾਈ ਗਈ ਹੈ ਕਿ ਜਿਹੜੀ ਸ਼ੋਭਾ ਯਾਤਰਾਵਾਂ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਨਿਕਲ ਰਹੀਆਂ ਵਾ, ਪ੍ਰਭਾਤ ਫੇਰੀਆਂ ਨਿਕਲ ਰਹੀਆਂ ਵਾ, ਔਰ ਵਿਸ਼ਾਲ ਸਤਸੰਗ
दोस्तों,
पूरे विश्व में श्रद्धा के साथ मनाया जाता है और आप भी मनाते हो, लेकिन पूरी दुनिया के अंदर सारे संसार की निगाह जो होती है वो खास करके पंजाब के ऊपर होती है और पंजाब में भी लुधियाना के ऊपर होती है।
ਹੋ ਰਿਹਾ, ਉਹਨਾਂ ਦੇ ਵਿੱਚ ਵੀ ਸਾਰੇ ਹੀ ਕਾਰਜਕਰਤਾਵਾਂ ਦੀ ਔਰ ਸਾਰੇ ਪਰਿਵਾਰਾਂ ਦੀ ਡਿਊਟੀਆਂ ਲਾਈ ਗਈ ਹੈ ਵੀ ਉਹਨਾਂ ਦਾ ਸਵਾਗਤ ਕਰਨਗੇ ਆਪਣੇ ਮਹੱਲਿਆਂ ਦੇ ਵਿੱਚ ਔਰ ਉਹਨਾਂ ਨੂੰ welcome ਕਰਨਗੇ। ਔਰ ਇਹ ਦਿਨ ਜਿਹੜਾ ਬੜੇ ਹੀ ਸ਼ਰਧਾ ਪੂਰਵਕ ਮਨਾਇਆ ਜਾਏਗਾ।
सदस्य हो, एक मेंबर हो, जिम्मेवार कार्यकर्ता हो, क्योंकि जैसा पावन प्रगट दिवस पे आचरण, व्यवहार, व्यवस्था आपको दिया जाता है।
ਮੈਂ ਆਪਣੇ ਵੱਲੋਂ, ਮੈਂ ਨਰੇਸ਼ ਸਿੰਘ ਸਾਰਿਆਂ ਨੂੰ ਪਾਵਨ ਪ੍ਰਗਟ ਦਿਵਸ ਦੀ ਐਡਵਾਂਸ ਦੇ ਵਿੱਚ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਭੀਮ।
जब आप उस पर लेख लिखते हो अच्छा सा, सुंदर सा, तो टीचर आपको खुश होके अच्छे नंबर भी देता है और उन नंबरों के विषय बेस पे ही आपकी जो पोजीशन है वो तय होती है कि कौन फर्स्ट, सेकंड, थर्ड आएगा।
ਅੱਜ ਨਿਯੁਕਤੀ ਜਿਹੜੀ ਹੈ ਇੱਕ ਮਹਿਲਾ ਵਿੰਗ ਦੀ ਸ਼ਹਿਰ ਦੀ ਕੀਤੀ ਹੈ, ਜੋ ਕਿ ਰੀਆ ਡਾਬੇ ਤੋਂ ਹੈ ਔਰ ਉਹ ਲੰਬੇ ਸਮੇਂ ਤੋਂ ਸੰਗਠਨ ਦੇ ਲਈ ਕੰਮ ਕਰਦੇ ਆ ਰਹੇ ਸੀ।
तो मेरी आप सभी से विनती है कि सभी विषय पे बात करेंगे।
ਇਸ ਕਰਕੇ ਉਹਨਾਂ ਨੂੰ ਸ਼ਹਿਰੀ ਪ੍ਰਧਾਨ ਜਿਹੜਾ ਵਾ ਸੀ ਮਹਿਲਾ ਵਿੰਗ ਦਾ ਨਿਯੁਕਤ ਕੀਤਾ।
बहुत ही सुंदर विषय है।